ਆਸਮਾਨ 'ਚ ਉੜਦੀ ਮੌਤ, ਜੀ ਹਾਂ, ਮੇਰਾ ਭਾਵ ਹੈ ਚਾਇਨਾ ਡੋਰ ਤੋਂ, ਜੋ ਕਿ ਆਸਮਾਨ ਵਿੱਚ ਵੀ ਉੜਦੀ ਮੌਤ ਹੈ ਤੇ ਜ਼ਮੀਨ ਤੇ ਵੀ ਉੜਦੀ ਮੌਤ ਕਿਹਾ ਜਾ ਸਕਦਾ ਉਹਨੂੰ। ਜਿਸ ਦੌਰਾਨ ਹਜ਼ਾਰਾਂ ਹੀ ਪੰਛੀ ਜੰਤੂ ਇਹਦੀ ਲਪੇਟ 'ਚ ਆ ਕੇ ਬੇਮੌਤ ਮਾਰੇ ਜਾ ਰਹੇ ਹਨ ਤੇ ਕਈ ਵਾਹੀਕਲ ਸਵਾਰ ਵੀ ਇਹਦੀ ਲਪੇਟ 'ਚ ਆ ਕੇ ਗੰਭੀਰ ਜ਼ਖਮੀ ਹੋ ਚੁੱਕੇ ਹਨ, ਕਈ ਮਰ ਵੀ ਚੁੱਕੇ ਹਨ। ਪੰਜਾਬ ਸਰਕਾਰ ਵੱਲੋਂ ਇਸ ਨੂੰ ਰੋਕਣ ਲਈ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਆਪ ਦੀ ਭਗਵੰਤ ਮਾਨ ਸਰਕਾਰ ਵੱਲੋਂ ਜੋ ਚਾਇਨਾ ਡੋਰ ਦੇ ਪਤੰਗ ਉਡਾਏਗਾ ਉਸ ਨੂੰ ਇੱਕ ਲੱਖ ਰੁਪਏ ਜੁਰਮਾਨਾ, ਜੋ ਵੇਚੇਗਾ ਉਸ ਨੂੰ ਪੰਜ ਸਾਲ ਦੀ ਕੈਦ ਤੇ ਜੁਰਮਾਨੇ ਦੇ ਪ੍ਰਦਾਨ ਕੀਤੇ ਗਏ ਹਨ। ਪਰ ਫਿਰ ਵੀ ਲੋਕ ਕੁਝ ਪੈਸਿਆਂ ਲਈ ਸਰਕਾਰ ਦੇ ਕਿਸੇ ਹੁਕਮਾਂ ਦੀ ਪਰਵਾਹ ਨਹੀਂ ਕਰਦੇ ਤੇ ਸਰੇਆਮ ਚਾਇਨਾ ਡੋਰ ਵੇਚੀਆਂ ਜਾ ਰਹੀਆਂ ਹਨ ਸੂਬੇ ਭਰ ਵਿੱਚ। ਪੁਲਿਸ ਰੋਜ਼ਾਨਾ ਹੀ ਚਾਇਨਾ ਡੋਰ ਦੇ ਕਈ ਗੱਟੇ ਫੜ ਚੁੱਕੀ ਹੈ, ਪਰ ਲੋਕੀ ਫਿਰ ਬਾਜ਼ ਨਹੀਂ ਆ ਰਹੇ। ਇਸ ਨੂੰ ਲੈ ਕੇ ਅੰਮ੍ਰਿਤਸਰ ਇਲਾਕੇ ਵਿੱਚ ਸਮਾਜ ਸੇਵੀਆਂ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ। ਇਸ ਦੇ ਵਿਰੋਧ ਵਿੱਚ ਬੈਨਰ ਲਗਾ ਕੇ ਰੋਸ ਰੈਲੀ ਕੀਤੀ ਗਈ ਤੇ ਬੈਨਰ ਫੂਕੇ ਗਏ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਜੇ ਸਰਕਾਰ ਸਖਤੀ ਨਾਲ ਲਾਗੂ ਕਰੇ ਤਾਂ ਚਾਇਨਾ ਡੋਰ ਰੋਕੀ ਜਾ ਸਕਦੀ ਹੈ, ਪਰ ਪੂਰੇ ਸੂਬੇ ਭਰ ਚੋਰੀ ਛਿਪੇ ਇਹਦਾ ਧੰਦਾ ਪੂਰੇ ਜ਼ੋਰਾਂ ਨਾਲ ਚੱਲ ਰਿਹਾ ਹੈ।
ਕਲਿਆਣ ਸਾਹਿਬ, ਲੈ ਆਓ ਆਟੋ, ਖਲਾ ਰਿਹਾ ਮੈਂ, ਆ ਜਾਓ।
ਹੋਰ ਵੰਡ ਦਈਏ ਪਬਲਿਕ।
ਆਓ ਵੰਡੋ।
ਡੋਰ ਬੱਚਾ ਕੋਲੋਂ ਬੱਚਾ।
ਮੈਸੇਜ ਮੈਸੇਜ ਚੱਲ ਜੂਗਾ। ਬਿਲਕੁਲ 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 ਆਪਣੇ ਮੈਸੇਜ ਚੱਲ ਜੂਗਾ।
ਉਹ ਵੀ ਦੱਸਦਾ ਨਾ ਜਿਹੜਾ ਜਾਣਗੇ ਵੀ ਉਹ ਉਹ ਵੀ ਅੱਗੇ ਤੋਂ ਹੁਣ ਜਾਣ
ਆਹ ਨਹੀਂ ਆਉਂਦੇ। ਹਾਂਜੀ।
ਅੱਜ ਵੀ ਜਿਹੜਾ ਵਾ ਅਸੀਂ ਚਾਈਨਾ ਡੋਰ ਤੇ ਪ੍ਰੋਟੈਸਟ ਵੀ ਕੀਤਾ ਵਾ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਕਿ ਆਪਣੇ ਬੱਚਿਆਂ ਨੂੰ ਜਿਹੜੀ ਆ ਉਹ ਇਹ ਸਿੱਖਿਆ ਦਿੱਤੀ ਜਾਏ ਕਿ ਜਿਹੜੀ ਸਾਡੀ ਪੁਰਾਤਨ ਡੋਰ ਸੀਗੀ, ਪੁਰਾਣਾ ਜਿਹੜੀ ਸੱਭਿਆਚਾਰਕ ਡੋਰ ਹੈ, ਉਹਦੇ ਨਾਲ ਜਿਹੜੀ ਪਤੰਗਬਾਜ਼ੀ ਕਰਨੀ ਚਾਹੀਦੀ ਹੈ। ਜਿਹੜੇ ਨੇ ਵਿਲੁਪਤ ਹੁੰਦੇ ਜਾ ਰਹੇ ਨੇ, ਈਗਲ ਵਿਲੁਪਤ ਹੁੰਦੀ ਜਾ ਰਹੀ ਹੈ, ਕੁਝ ਉੱਲੂਆਂ ਦੀ ਪ੍ਰਜਾਤੀਆਂ ਵਿਲੁਪਤ ਹੋ ਰਹੀਆਂ, ਉਹਦੇ ਨਾਲ ਨਾਲ ਜਿਹੜੇ ਲੋਕ ਜਿਹੜੇ ਜ਼ਖਮੀ ਹੋ ਰਹੇ ਆ, ਉਹ ਬਹੁਤ ਹੀ ਜ਼ਿਆਦਾ ਜਿਹੜਾ ਵਾ ਕਈ ਸਾਲਾਂ ਤੋਂ ਅ, ਜਿਹੜੀ ਪਬਲਿਕ ਵੀ ਇਸ ਚੀਜ਼ ਦਾ ਭੁਗਤਾਨ ਕਰਦੀ ਆ ਰਹੀ ਹੈ।
ਚਾਈਨਾ ਡੋਰ ਹੈ, ਉਹਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਉਹ ਲੋਕਾਂ ਵਾਸਤੇ ਬਹੁਤ ਹਾਰਮ ਕਰਦੀ ਹੈ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਪੰਛੀਆਂ ਦਾ ਰੂਪ ਦਿੱਤਾ ਹੈ ਕਿ ਜਿਹੜੇ ਪੰਛੀ ਜ਼ਖਮੀ ਹੋ ਜਾਂਦੇ, ਪੇੜਾਂ ਤੇ ਲਟਕੇ ਹੁੰਦੇ ਆ ਜਾਂ ਉੱਪਰ।
ਬਹੁਤ ਸਾਰੇ ਲੋਕ ਜਿਹੜੇ ਆ ਉਹ ਵੀ ਇੰਜਰਡ ਹੁੰਦੇ ਨੇ, ਵਹੀਕਲਸ ਤੇ ਜਾਂਦੇ ਨੇ ਚਾਈਨਾ ਡੋਰ ਨਾਲ, ਜਿਹੜਾ ਕਈਆਂ ਦੇ ਮੂੰਹਾਂ ਤੇ ਕੱਟ ਲੱਗੇ ਹੁੰਦੇ ਆ, ਗਲੇ ਕੱਟੇ ਜਾਂਦੇ, ਬਹੁਤ ਸਾਰਾ ਉਹਨਾਂ ਦੀ ਜਾਨ ਤੇ ਵੀ ਬਣੀ ਹੁੰਦੀ ਹੈ। ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਲਾਈਕ ਜਿਹੜੀ ਸਾਡੀ ਟ੍ਰੈਡੀਸ਼ਨਲ ਡੋਰ ਹੈ, ਉਹ ਅਸੀਂ ਲੋਕਾਂ ਨੂੰ ਵੰਡਦੇ ਹਾਂ ਤੇ ਕਹਿੰਦੇ ਆ ਕਿ ਤੁਸੀਂ ਉਹ ਯੂਜ਼ ਕਰੋ ਔਰ ਆਪਣੇ ਬੱਚਿਆਂ ਨੂੰ ਜਿਹੜਾ ਉਹ ਮਨਾ ਕਰੋ ਕਿ ਜਿਹੜੀ ਨਾਇਲਨ ਥ੍ਰੈਡ ਹੈ ਉਹ ਨਹੀਂ ਯੂਜ਼ ਕਰਨਾ, ਉਹ ਬਹੁਤ ਹਾਰਮ ਹੈ।
ਇਹ ਪ੍ਰਦਰਸ਼ਨ ਹੋ ਰਿਹਾ ਵਾ, ਬਿਲਕੁਲ ਸਹੀ ਔਰ ਸਹੀ ਤਰੀਕੇ ਨਾਲ ਹੋ ਰਿਹਾ ਹੈ, ਸ਼ਾਂਤਮਈ ਹੋ ਰਿਹਾ ਵਾ। ਇਹ ਚਾਈਨਾ ਡੋਰ ਦੇ ਮੁਤਲਕ ਹੋ ਰਿਹਾ ਵਾ। ਚਾਈਨਾ ਡੋਰ ਫਿਰ ਵੀ ਬੰਦ ਨਹੀਂ ਹੋ ਰਹੀ। ਇਸ ਤੋਂ ਪਹਿਲਾਂ ਵੀ ਕਈ ਪ੍ਰਦਰਸ਼ਨ ਹੋ ਚੁੱਕੇ ਨੇ। ਮੈਂ ਅਸ਼ੋਕ ਜੋਸ਼ੀ, ਇੰਸਪੈਕਟਰ ਐਸ ਡੀ ਸੀ ਏ ਅੰਮ੍ਰਿਤਸਰ ਤੋਂ ਰਿਟਾਇਰ ਹਾਂ ਔਰ ਮੈਂ ਵੀ ਬਹੁਤ ਕੋਸ਼ਿਸ਼ ਕੀਤੀ ਸੀ ਕਿ ਚਾਈਨਾ ਡੋਰ ਬੰਦ ਹੋ ਜਾਵੇ। ਮੈਨੂੰ ਹੁਣ ਵੀ ਪਤਾ ਲੱਗਿਆ ਹੈ ਕਿ ਹੁਸ਼ਿਆਰਪੁਰ ਵੱਲੋਂ ਗੱਡੀਆਂ ਭਰ ਭਰ ਕੇ ਚਾਈਨਾ ਡੋਰ ਦੀਆਂ ਆਉਂਦੀਆਂ ਨੇ ਔਰ ਅੰਮ੍ਰਿਤਸਰ ਆ ਕੇ ਵਿਕਦੀਆਂ ਨੇ, ਔਰ ਇਹਨਾਂ ਤੇ ਕਾਰਵਾਈ ਜੇ ਹੁੰਦੀ ਵੀ ਹੈ, ਪੁਲਿਸ ਕਾਰਵਾਈ ਕਰਦੀ ਵੀ ਹੈ, ਔਰ ਇਹ ਲੋਕ ਦੁਬਾਰਾ ਛੁੱਟ ਜਾਂਦੇ ਨੇ, ਇਹਨਾਂ ਦੀ ਹੌਸਲਾ ਵਧਾਈ ਹੋ ਜਾਂਦੀ ਹੈ ਔਰ ਡਬਲ ਡੋਰ ਲਿਆ ਕੇ ਹੋਰ ਵੇਚਦੇ ਨੇ, ਹੋਰ ਵੀ ਗੁੱਡੀਆਂ ਉੱਡਦੀਆਂ ਨੇ ਪਿੱਛੇ।
ਇਹ ਜੀ ਅ, ਬੀਤੀ ਰਾਤ ਮਾਨਯੋਗ ਕਮਿਸ਼ਨਰ ਸਾਹਿਬ ਅ, ਦੀ ਦੀ ਹਦਾਇਤਾਂ ਦੇ ਮੁਤਾਬਕ ਇੱਕ ਨਾਕਾਬੰਦੀ ਅੱਡਾ ਮੁਸਤਾਬਾਦ ਲਗਾਇਆ ਗਿਆ ਸੀ। ਐਸਐਚਓ ਸਦਰ ਸਰਦਾਰ ਅਮਨਦੀਪ ਸਿੰਘ ਔਰ ਏਸੀਪੀ ਸਾਹਿਬ ਸਰਦਾਰ ਰਵਿੰਦਰ ਸਿੰਘ ਖੋਸਾ ਜੀ ਦੀ ਅਗਵਾਈ ਹੇਠ ਔਰ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਔਰ ਵਿਜੇ ਨਗਰ ਸਾਈਡ ਵੱਲੋਂ ਬਾਈਕ ਤੇ ਸਵਾਰ ਦੋ ਮੋਟਰਸਾਈਕਲ ਆਪਣੇ ਤੇ ਦੋ ਲੜਕੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੇ ਇੱਕ ਪਲਾਸਟਰ ਦਾ ਵਾਈਟ ਰੰਗ ਦਾ ਤੋੜਾ ਜਿਹੜਾ ਸੀ ਅ, ਆਪਣੇ ਵਿਚਕਾਰ ਰੱਖਿਆ ਹੋਇਆ ਸੀ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਔਰ ਉਹਦੇ ਵਿੱਚੋਂ ਇਹ ਗੱਟੂ ਬਰਾਮਦ ਹੋਏ ਜਿਹੜੇ ਚਾਈਨਾ ਡੋਰ ਸਿੰਥੈਟਿਕ ਡੋਰ ਹੈਗੀ ਆ, ਜਿਨ੍ਹਾਂ ਦੇ ਖਿਲਾਫ ਜੇ ਧਾਰਾ ਤਿੰਨ ਸੌ ਛੱਤੀ, ਇੱਕ ਸੌ ਅਠਾਸੀ ਆਈਪੀਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪਤਾ ਕੀਤਾ ਜਾ ਰਿਹਾ ਕਿ ਇਹ ਕਿੱਥੋਂ ਲੈ ਕੇ ਆਏ ਨੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ।